ਸੌਫਟ ਕਾਟਨ ਦੇ ਵਿੱਚ ਜੀ ਦੁਪੱਟਾ ਸੂਟ ਲੈ ਕੇ ਆਏ ਆਪਾਂ, ਆਲ ਓਵਰ ਸੂਟ ਰਹੂਗਾ ਮਸਲੀਨ ਕਾਟਨ ਦੇ ਦੁਪੱਟੇ ਦੇ ਨਾਲ। ਆ ਚੈੱਕ ਕਰੋ ਜੀ, ਤਮੰਨਾ ਕੰਪਨੀ ਦਾ ਰਹੂਗਾ, ਮਨਾਲੀ ਨੰਬਰ। ਸੋਲੋ ਦੇ ਵਿੱਚ ਡਿਜ਼ਾਈਨ ਦਿਖਾਵਾਂਗੇ ਜੀ ਤੁਹਾਨੂੰ। ਆ ਚੈੱਕ ਕਰੀ ਚਲੋ ਕੱਲਾ ਕੱਲਾ ਕਰਕੇ ਜੀ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਲੈ ਕੇ ਆਏ ਜੀ ਆਪਾਂ, ਡਿਜੀਟਲ ਪ੍ਰਿੰਟ ਦੇ ਵਿੱਚ ਰੈਡੀ ਹੈ। ਕੱਪੜਾ ਬਹੁਤ ਜ਼ਿਆਦਾ ਸੌਫਟ ਹੈ ਜੀ। ਆ ਚੈੱਕ ਕਰੋ, ਡਿਜ਼ਾਈਨ ਦੇਖੋ ਜੀ ਕਿੰਨਾ ਪਿਆਰਾ ਹੈ, ਅਲਟੀਮੇਟ ਡਿਜ਼ਾਈਨ ਹੈ ਜੀ ਪੂਰਾ। ਮਸਲੀਨ ਕਾਟਨ ਦਾ ਦੁਪੱਟਾ ਆ ਗਿਆ 2.5 ਮੀਟਰ ਦਾ ਔਰ ਸੂਟ ਦੀ ਲੈਂਥ ਹੈਗੀ ਹੈ ਜੀ ਪੂਰੀ 5 ਮੀਟਰ। ਸੋਲੋ ਦੇ ਵਿੱਚ ਡਿਜ਼ਾਈਨ ਦਿਖਾਵਾਂਗੇ ਜੀ, ਸਾਰੀ ਡਿਜ਼ਾਈਨ ਪੂਰੇ ਸੁਪਰ ਹਿੱਟ ਨੇ। ਕੱਪੜਾ ਬਹੁਤ ਜ਼ਿਆਦਾ ਸੌਫਟ ਹੈ ਔਰ ਲਾਈਟ weight ਹੈ ਜੀ। ਜਿਹੜਾ ਵੀ ਕਲਰ ਡਿਜ਼ਾਈਨ ਤੁਹਾਨੂੰ ਸੋਹਣਾ ਲੱਗਦਾ ਜੀ, ਆਰਡਰ ਬੁੱਕ ਕਰਾ ਦਿਓ। ਮੋਬਾਈਲ ਨੰਬਰ ਹੈਗਾ 7837685101, ਜਿਹਤੇ ਆਰਡਰ ਬੁੱਕ ਕਰਾਉਣਾ ਸੋਨੇ। COD ਨਹੀਂ ਹੋਣੀ ਜੀ, ਪੇਮੈਂਟ ਮੈਥਡ ਆਨਲਾਈਨ ਹੈ। ਆ ਚੈੱਕ ਕਰੀ ਚਲੋ ਡਿਜ਼ਾਈਨ ਦੁਪੱਟੇ ਦੇ ਨਾਲ, ਜਿਹੜਾ ਵੀ ਕਲਰ ਡਿਜ਼ਾਈਨ ਤੁਹਾਨੂੰ ਸੋਹਣਾ ਲੱਗਦਾ, ਆਰਡਰ ਬੁੱਕ ਕਰਾ ਦਿਓ। ਡਿਜ਼ਾਈਨ ਪੰਜ ਨੇ ਜੀ, ਪੰਜੇ ਸੋਲੋ ਦੇ ਵਿੱਚ ਰਹਿਣਗੇ। ਜਿਹੜਾ ਪਹਿਲਾ ਆਰਡਰ ਕਰਾ ਗਿਆ ਜੀ, ਉਸੇ ਦਾ ਆਰਡਰ ਬੁੱਕ ਹੋਊਗਾ, ਕਿਉਂਕਿ ਲਿਮਟਿਡ ਸਟਾਕ ਹੈ ਜੀ। ਐਡਰੈਸ ਹੈਗਾ ਸਾਡਾ ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭਿੱਖੀ, ਜ਼ਿਲ੍ਹਾ ਮਾਨਸਾ। ਮਸਲੀਨ ਦੁਪੱਟੇ ਦੇ ਨਾਲ ਸੂਟ ਜੀ ਸਿਰਫ 550 ਰੁਪਏ ਦਾ। ਇੱਕ ਸੂਟ ਤੇ ਸ਼ਿਪਿੰਗ ਲੱਗੂ 50 ਰੁਪਏ, ਦੋ ਤੇ 100, ਤਿੰਨ ਤੇ 150 ਜੀ। ਬਹੁਤ ਹੀ ਸੋਹਣਾ ਦੁਪੱਟੇ ਸੂਟ ਦਾ ਆਰਟੀਕਲ ਜੀ, ਸਮਰ ਸਪੈਸ਼ਲ ਲੁੱਕ ਆਈ ਆਪਣੇ ਕੋਲੇ। ਆਹ ਚੈੱਕ ਕਰੋ ਜੀ, ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ। ਬਹੁਤ ਹੀ ਸੋਹਣਾ ਵਿਕ ਰਿਹਾ ਜੀ ਇਹ ਵਾਲਾ ਆਰਟੀਕਲ। ਸਾਰੀ ਡਿਜ਼ਾਈਨ ਪੂਰੇ ਸੁਪਰ ਹਿੱਟ ਨੇ। ਜਿਹੜਾ ਵੀ ਕਲਰ ਡਿਜ਼ਾਈਨ ਸੋਹਣੇ ਆਰਡਰ ਕਰਨਾ ਹੈ, ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਮੋਬਾਈਲ ਨੰਬਰ ਆਪਣਾ ਸਕਰੀਨ ਤੇ ਸ਼ੋ ਹੋ ਰਿਹਾ ਜੀ। ਆਹ ਲਓ ਜੀ, ਪੰਜ ਡਿਜ਼ਾਈਨ ਨੇ, ਪੰਜੇ ਦੁਪੱਟੇ ਦੇ ਨਾਲ ਡਿਜੀਟਲ ਪ੍ਰਿੰਟ ਦੇ ਵਿੱਚ।